ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਹੈ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ ਤਕਰੀਬਨ ਕੋਈ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਆ, ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਸ਼ਕਰੀ, ਜੱਲੇਵਾਲ ਪਿੰਡ, ਦਰਗਾਹਪੁਰ, ਠੱਠੀਆਂ ਮਹੰਤਾਂ ਤੇ ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ ਚਾਰ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਸ਼ਕਰੀ ਦੀ। ਅੱਜ ਤਰੀਕ ਆਪਾਂ ਵੀਡੀਓ ਬਣਾ ਰਹੇ ਆ ਤਿੰਨ ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ ਬਾਰਾਂ ਵੱਜ ਕੇ ਦਸ ਪੰਦਰਾਂ ਕੁ ਮਿੰਟ ਦਾ ਸਮਾਂ। ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਟੋਟਲ ਪੰਜ ਕੇ ਦਿਖਾਉਣੇ ਆ। ਟੁੱਕੇ ਪਸ਼ੂ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਦੋ ਪਸ਼ੂ ਟੁੱਕੇ ਆ, ਇੱਕ ਝੋਟੀ ਤੇ ਇੱਕ ਵੈੜ। ਦੋ ਵੈੜਾਂ ਸੂਈਆਂ ਨੇ, ਇੱਕ ਤੋਕੜ ਗੱਭਣ ਵੈੜ ਦਿਖਾਵਾਂਗੇ ਤੁਹਾਨੂੰ। ਮੁੱਲ ਭਾਅ ਪੜਤਾ ਕੀ ਰਹਿੰਦਾ ਉਹ ਸਾਰੇ ਭਰਾਵਾਂ ਨੂੰ ਪਤਾ ਹੀ ਹੈ। ਜਦੋਂ ਆਪਾਂ ਇਸ ਘਰੋਂ ਇਸ ਕਿੱਲੇ ਤੋਂ ਵੀਡੀਓ ਬਣਾਈ ਹੈ ਤੇ ਬਿਲਕੁਲ ਭਾਅ ਵਾਜਬ ਜਾਇਜ਼ ਹੁੰਦੇ ਆ। ਹਰੇਕ ਛੋਟੇ ਫਾਰਮਰ ਭਰਾ ਨੇ ਕਿਸੇ ਨੇ ਖਰੀਦਦਾਰੀ ਕਰਨੀ ਆ ਜਾਂ ਜਿਹੜੇ ਵੀਰ ਨੇ ਥੋੜੇ ਪੈਸੇ ਲਾਉਣੇ ਆ, ਉਹਨਾਂ ਨੂੰ ਉਸ ਢੰਗ ਤਰੀਕੇ ਦਾ ਪਸ਼ੂ ਮਿਲ ਜਾਂਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਕੋਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਬਹੁਤ ਵਧੀਆ ਕੋਮਲ, ਠੀਕ ਹੈ ਵੀਰੇ?
ਵਧੀਆ ਵਧੀਆ ਮਹਾਰਾਜ, ਠੀਕ ਠਾਕ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਕੋਮਲ, ਪੰਜ ਨਗ ਵਿਕਾਊ ਹੈ ਅੱਜ।
ਸੰਧੂ ਸਾਹਿਬ, ਪੰਜ ਨਗ ਵਾ, ਜਿਨ੍ਹਾਂ ਦੇ ਇੱਕ ਝੋਟੀ ਗੱਭਣਾ ਜੀ, ਹਫ਼ਤਾ ਕੁ ਲੈਂਦੀ ਆ, ਦੋ ਵਹਿੜਾਂ ਸੂਈਆਂ ਹਫ਼ਤੇ ਹਫ਼ਤੇ ਦੀਆਂ, ਤੇ ਇੱਕ ਤੋਕੜ ਗੱਭਣ ਆ ਗਈ ਤੇ ਇੱਕ ਪੰਦਰਾਂ ਕੁ ਦਿਨ ਵਹਿੜ ਲੈਂਦੀ ਹੈ।
ਆਹ ਹਾਂ ਹਾਂ ਅੱਛਾ ਜੀ, ਠੀਕ ਆ।
ਹਾਂਜੀ, ਕੱਚੀ ਹੈ।
ਪੰਦਰਾਂ ਕੁ ਦਿਨਾਂ ਦੀ ਕੱਚੀ ਆ ਤੇ ਦੋ ਸੂਈਆਂ ਆਪਣੇ ਕੋਲ ਇੱਧਰ ਆ।
ਹਾਂਜੀ, ਦੋ ਸੂਈਆਂ ਜੀ, ਝੋਟੀ ਗੱਭਣ ਆ ਜੀ।
ਝੋਟੀ ਗੱਭਣ ਆ। ਲੈ ਵੀ ਬਾਕੀ ਤੇਜ਼ੀ ਤੂਜੀ ਬੜੀ ਮੱਝਾਂ ਝੋਟੀਆਂ ਦੀ ਵੈਸੇ ਬੜੀ ਹੋਈ ਪਈ ਆ।
ਸੰਧੂ ਸਾਹਿਬ, ਆਪਣਾ ਮੰਦਾ ਹੀ ਚੱਲਦਾ ਹਫਸਿਆ, ਆਪਾਂ ਲੈਣੀਆਂ ਹੀ ਉਹ ਭਾਣਾ ਦੇ ਉਹ ਭਾਣਾ ਦੇ ਦੇਣੀਆਂ।
ਆ ਨਹੀਂ, ਇਹ ਗੱਲ ਤਾਂ ਹੈਗੀ ਆ ਵੀ ਮਤਲਬ ਹਾਂ ਵੇਚਣ ਵੂਚਣ ਵਾਲਾ ਵੀਰ ਵੀ ਚਲੋ ਆਇਆ ਗਿਆ ਰਹਿੰਦਾ ਫਿਰ, ਇਹੋ ਗੱਲ ਹੀ ਆ।
ਹਾਂਜੀ ਹਾਂਜੀ, ਆਪਾਂ ਪਰਲੀ ਕਮਾਈ ਹਜ਼ਾਰ ਦੋ ਹਜ਼ਾਰ ਕਰਨੀ ਆ ਤੇ ਦੇਣੀ ਉਹ ਦਸ ਕੇ ਵੀ ਲੈ ਲਈਦਾ ਭੈਣ ਭਰਾ ਤੋਂ ਇਹਨਾਂ ਕਿਤੇ। ਹਾਂਜੀ, ਵੇਚਣ ਵੁਚਣ ਵਾਲੇ ਲੈ ਜਾਂਦੇ ਜੀ। ਹਾਂਜੀ।
ਲੈ ਵੀ ਕੋਮਲ, ਸ਼ੁਰੂਆਤ ਇਸ ਝੋਟੀ ਤੋਂ ਹੀ ਕਰ ਲਾ। ਇਹ ਝੋਟੀ ਦਾ ਸੂਆ ਦੱਸ ਦੇ ਭਰਾ ਤੇ ਸਮਾਂ ਦੱਸ ਦੇ ਜੇ ਘੱਟੋ ਘੱਟ ਕਿੰਨਾ ਕੁ ਲੈ ਜੂਗੀ।
ਸੰਧੂ ਸਾਹਿਬ, ਇਹ ਪਹਿਲਾ ਪਹਿਲਾ ਸੂਆ ਜੀ ਇਹ।
ਪਹਿਲਣ ਝੋਟੀ ਆ।
ਹਾਂਜੀ, ਤੇ ਮੂੰਹ ਚਾਰ ਦੰਦ ਆ ਜੀ।
ਓਕੇ, ਲਓ ਵੀ ਪਹਿਲਾ ਸੂਆ ਦੋਸਤੋ, ਮੂੰਹੋਂ ਚੌਗੀ ਝੋਟੀ ਤੁਹਾਨੂੰ ਦਿਖਾ ਰਹੇ ਆਪਾਂ।
ਹਾਂਜੀ, ਤੇ ਬਾਕੀ ਬਾਕੀ ਠੰਡੀ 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 ਬੜੀ ਆ,
ਸੋ ਧੀਰੀ ਧੂਰੀ ਤੁਸੀਂ ਆਪ ਚੈੱਕ ਕਰ ਲਓ, ਬਿਲਕੁਲ ਬਰੀਕ ਕਾਗਜ਼ ਵਰਗੀ ਚਮੜੀ ਆ ਤੇ ਛੋਟੀ ਸਿੰਗੀ।
ਜਿੱਦਾਂ ਮਰਜ਼ੀ ਹੱਥ ਲਾਈ, ਐ ਪਤਲੀ।
ਆਹ ਦੇਖੋ, ਦਿਨ ਕੱਢ ਜੂਗੀ ਪੰਜ ਚਾਰ ਹਜੇ ਹਫਤਾ।
ਪੰਜ ਚਾਰ ਦਿਨ ਸੰਧੂ ਸਾਹਿਬ ਹਫ਼ਤਾ ਵੀ ਲੈ ਸਕਦੀ ਹੈ। ਬਾਕੀ ਸੀ ਬਾਕੀ ਸੀਲ ਸਲਾਗਾ ਐਨ ਪੂਰੀ ਹੈ।
ਲਓ ਵੀ ਹਫਤੇ ਦੇ ਅੰਦਰ ਬਾਹਰ ਜਿਹੜੀ ਸੂਪ ਹੋਊਗੀ। ਇਧਰੋਂ ਮੂੰਹ ਮੱਥੇ ਦੀ ਤੁਹਾਨੂੰ ਦਿਖਾ ਦਈਏ, ਬਿਲਕੁਲ ਛੋਟਾ ਸਿੰਗ ਆ।
ਮੂੰਹ ਚਾਰ ਦੰਦ ਆ ਜੀ।
ਠੀਕ ਆ, ਐਨ ਚੌਕੀ ਕਨਫਰਮ ਹੈ।
ਹਾਂਜੀ ਹਾਂਜੀ।
ਠੀਕ ਆ ਬਈ, ਆਹ ਦੇਖੋ, ਸੋ ਲਵੀ ਝੋਟੀ ਆ। ਠੀਕ ਆ ਜੀ। ਸੋ ਬਾਕੀ ਕਾਫੀ ਫਾਰਮਰ ਭਰਾ ਆਪਣੀ ਡਿਮਾਂਡ ਕਰਦੇ ਰਹਿੰਦੇ ਆ ਵੀ ਬਿਲਕੁਲ ਮੂੰਹੋਂ ਦੰਦੀ ਝੋਟੀ ਲੈਣੀ ਆ।
ਬਾਕੀ ਸੰਧੂ ਸਾਹਿਬ, ਜਿੱਦਾਂ ਮਰਜ਼ੀ ਕੋਈ ਜਿੱਥੇ ਮਰਜ਼ੀ ਕੋਈ ਬਹੀ ਜਾਵੇ, ਕੋਈ ਚੱਕਰ ਨਹੀਂ, ਠੰਡੀ ਧੀਰੀ ਬੜੀ ਜ਼ਿਆਦੀ, ਗਾਂ ਹੀ ਹਿਸਾਬ ਨਾਲ।
ਹਾਂ, ਰਿਕਾਰਡ ਹੀ ਟੁੱਟੇ ਪਏ ਆ ਕੋਮਲ ਠੰਡੇ ਧੀਰੇ ਵਾਲੇ ਪਾਸੇ ਤੇ।
ਸੰਧੂ ਸਾਹਿਬ, ਇਹਦਾ ਚੌਥੇ ਸੂਏ ਵਾਲੀ ਮੈਂ ਨਹੀਂ ਬਹਿਣ ਦੇਣੀ ਜਿੱਦਾਂ ਇਹ ਆ।
ਹਾਂ
ਇਹਨੇ ਕਿਤੇ ਔਲ ਛੌਲ ਕਰਨੀ ਇਹਨੇ ਕਰਮ ਵਾਲੀ, ਜਿੱਦਾਂ ਮਰਜ਼ੀ ਬਣ ਕੇ ਜਿੱਥੇ ਮਰਜ਼ੀ ਚੋਈ ਜਾਓ।
ਆ ਤੋਰ ਲੋ ਵੀ।
ਬਾਕੀ ਥੋੜੀ ਜਿਹੀ ਪੂਛ ਹੀ ਚਿੱਟੀ ਆ ਥੋੜੀ, ਬਾਕੀ ਜੈਡ ਬਲੈਕ ਹੀ ਆ।
ਬਾਕੀ ਸਾਈਜ਼ ਵੀ ਬਹੁਤ ਆ ਝੋਟੀ 'ਚ।
ਹਾਂਜੀ ਹਾਂਜੀ।
ਲਓ ਜੀ, ਕੋਈ ਦੋ ਚਾਰ ਇੰਚ ਜਿਹੜੀ ਆ ਪੂਛ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ। ਠੀਕ ਆ ਜੀ, ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ ਆ ਜਾਊਗੀ। ਤੇ ਲੇਪਟੀ ਲੁਪਟੀ ਸੋਹਣੀ ਆ ਕਰਮਾਂ ਵਾਲੀ, ਠੀਕ ਆ ਜੀ। ਹਵਾਨੇ ਚੱਡੇ ਦੀ ਸਾਫ ਸੁਥਰੀ ਆ। ਸੋ ਚਾਰੇ ਥਣ ਸੋ ਚਾਰੇ ਥਣ ਕੋਈ ਦੋ ਤੋਂ ਤਿੰਨ ਤਿੰਨ ਇੰਚ ਨਖੇੜ ਦੇ ਵਿੱਚ ਆ। ਠੀਕ ਆ। ਲੈ ਵੀ ਕੋਮਲ, ਕੀ ਡਿਮਾਂਡ ਕਰਤੀ ਇਹਦੀ, ਦਵਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ ਮੁੱਲ ਤੇ ਅੱਸੀ ਹਜ਼ਾਰ ਕਰ ਲਈਏ ਤੇ ਪੰਜ ਹਜ਼ਾਰ ਛੱਡ ਦਾਂਗੇ, ਪਝੱਤਰ ਦੀ ਦੇ ਦਾਂਗੇ।
ਹਾਂ, ਹਈ ਸ਼ਾਬਾਸ਼, ਕਰ ਦਈਏ ਲੈਸ
ਤੇ ਹੋਰ ਕਰ ਦਈਏ ਪੰਜ ਹੀ ਹੋਰ ਡਾਲਾਂਗੇ, ਪੂਰੇ ਸੱਤਰ ਦੀ ਦੇ ਦਾਂਗੇ।
ਸੱਤਰ ਦੀ।
ਹਾਂਜੀ, ਕੋਈ ਗੱਲ ਨਹੀਂ, ਛੋੜ ਛੱਪਾ ਕਰ ਦਾਂਗੇ ਮੌਕੇ ਥੋੜਾ ਥੋੜਾ।
ਲਓ ਵੀ ਸੱਤਰ ਦੇ ਵਿੱਚੋਂ ਵੀ ਛੋੜ ਛੱਪਾ, ਗੁੰਜਾਇਸ਼ ਹੈਗੀ ਆ, ਸੱਤਰ ਦੇ ਵਿੱਚੋਂ ਵੀ ਛੋੜ ਛੱਪਾ ਹੋਊਗਾ।
ਹਾਂਜੀ ਹਾਂਜੀ।
ਬਾਕੀ ਥੱਲੇ ਥੱਲੇ ਤੁਸੀਂ ਵੇਖੋ, ਬੜੀ ਸਫਾਈ ਹੈ ਝੋਟੀ ਦੀ, ਠੀਕ ਹੈ ਜੀ। ਬਿਲਕੁਲ ਛੋਟੀ ਸਿੰਗੀ ਦੇ ਵਿੱਚ, ਮੂੰਹ ਮੱਥੇ ਦੀ ਚੰਗੀ ਆ।
ਐ ਮੋਗੇ ਵਾਂਗ ਵਰਦੀ, ਟਿੱਪਣ ਤੁੱਪਣ ਐ ਇੱਕ ਨੰਬਰ ਪੂਰੀ। ਹਾਂਜੀ
ਹਾਂ, ਨਹੀਂ ਝੋਟੀ ਦੇ ਵਿੱਚ ਸ਼ੱਕ ਹੀ ਕੋਈ ਨਹੀਂਗਾ ਕੋਮਲ, ਚੰਗੀ ਝੋਟੀ ਆ।
ਹਾਂਜੀ, ਪੂਰਾ ਨੋਕ ਵਾਲਾ ਥਣ ਕੱਢੂਗੀ ਐ ਪੂਰਾ।
ਹੂੰ
ਗਾੜੀ ਭਲ ਭੁਲ ਜੀ ਮਾੜੀ ਮਾੜੀ ਪਾਉਣੀ ਸਟਾਰਟ ਕੀਤੀ ਆ।
ਹਾਂ ਠੀਕ ਆ ਬਈ। ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਝੋਟੀ ਦਿਖਾਈ ਹੈ ਸੱਤਰ ਹਜ਼ਾਰ, ਠੀਕ ਹੈ ਜੀ। ਇਧਰ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਵੈੜ ਦਿਖਾ ਦਿੰਦੇ ਆ ਕੋਮਲ, ਇਹ ਸੂਈ ਹੈ ਵੈੜ?
ਹਾਂਜੀ ਸੰਧੂ ਸਾਹਿਬ, ਇਹ ਸੂਈ ਨੂੰ ਹਫ਼ਤਾ ਕੁ ਹੋ ਗਿਆ ਜੀ ਇਹਨੂੰ।
ਠੀਕ ਹੈ ਭਰਾ, ਹਫ਼ਤੇ ਕੁ ਦੀ ਸੂਈ ਆ, ਬੱਚਾ ਮਗਰ।
ਹਾਂਜੀ, ਵੱਛਾ ਜੀ ਮਗਰ ਦੇ।
ਠੀਕ ਆ ਜੀ। ਕਿੰਨਾ ਕੁ ਦੁੱਧ?
ਤੇ ਦੁੱਧ ਸੰਧੂ ਸਾਹਿਬ ਦੇ ਥੱਲੇ ਬਾਰਾਂ ਕਿਲੋ ਆ।
ਬਾਰਾਂ ਕਿਲੋ।
ਹਾਂਜੀ, ਸੂਏ ਸੰਧੂ ਸਾਹਿਬ ਹੈਗੀ ਤਾਂ ਦੂਜੇ ਗਿਆ, ਥੋੜੀ ਲਿੱਸੀ ਆ, ਹੋ ਸਕਦਾ ਤੀਜੇ ਵੀ ਹੋਵੇ।
ਸੂਬਿਆਂ ਚ ਕਿਵੇਂ ਆ ਕੋਮਲ ਫਿਰ? ਉਹ ਦੂਜੇ ਤੀਜੇ ਮੰਨ ਲਏ, ਭਾਵੇਂ ਕੋਈ ਦੂਜੇ ਸਮਝ ਲੈ।
ਹਾਂਜੀ ਹਾਂਜੀ, ਹੈਗੀ ਦੂਜੇ ਹੀ ਆ ਉਹਦਾ, ਥੋੜੀ ਲਿੱਸੀ ਆ।
ਆ ਬਾਰਾਂ ਬਾਰਾਂ ਕਿਲੋ।
ਬਾਰਾਂ ਕਿਲੋ ਸੰਧੂ ਸਾਹਿਬ।
ਲਓ ਵੀ ਬਾਰਾਂ ਕਿਲੋ। ਅੱਜ ਤੇ ਕੋਮਲ ਇੰਨੇ ਠੰਡੇ ਧੀਰੇ ਪਸ਼ੂ ਕਿੱਥੋਂ ਲੈ ਆਂਦੇ ਵੀ ਲੱਤਾਂ ਚੱਕ ਚੱਕ ਕੇ ਰੱਖਣੀਆਂ ਪੈਂਦੀਆਂ ਪਾਸੇ।
ਸੰਧੂ ਸਾਹਿਬ ਐ ਠੰਡੀ, ਜਿੱਥੇ ਮਰਜ਼ੀ ਮਾਰਨਾ, ਜਿੱਥੇ ਮਰਜ਼ੀ ਕੋਈ ਲਈ ਫਿਰੇ, ਕੋਈ ਚੱਕਰ ਹੀ ਨਹੀਂ, ਜਿਹੜਾ ਮਰਜ਼ੀ ਚੋਈ ਜਾਵੇ।
ਹਾਂ ਲਓ ਜੀ। ਸੋ ਪਸ਼ੂ ਜਿਹੜੇ ਦੋਸਤੋ ਸੀਲ ਸਲੱਗ ਦੇ ਬੜਾ ਵਾਧਾ, ਦੁੱਧ ਕਿਲੋ ਦੋ ਕਿਲੋ ਪਸ਼ੂ ਘੱਟ ਦੇ ਦੇ, ਪਰ ਸੀਲ ਠੰਡਾ ਹੋਣਾ ਚਾਹੀਦਾ, ਕਿਉਂਕਿ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ ਨਾਰਮਲੀ ਘਰਾਂ ਦੇ ਵਿੱਚ, ਤੇ ਉਹ ਥਾਂ ਤੇ ਦੋਸਤੋ ਇਹੋ ਜਿਹੇ ਪਸ਼ੂ ਬੜਾ ਖਾਂਦੇ ਆ।
ਹਾਂਜੀ,
ਤੇ ਕ੍ਰੋਸ ਅੰਗ ਦੇ ਵਿੱਚ ਆ, ਬਾਕੀ ਆਉਣ ਵਾਲੇ ਸਮੇਂ ਨੂੰ ਸੀਜ਼ਨ ਨੂੰ ਵੇਖਦੇ ਹੋਏ ਵੀ ਬਹੁਤੇ ਵੀਰ ਜਿਹੜੇ ਕ੍ਰੋਸ ਅੰਗ ਦੇ ਵਿੱਚ ਹੀ ਸੌਦਾ ਕਰਦੇ ਆ ਪਸ਼ੂ ਦਾ। ਹਾਂ
ਥੋੜੀ ਡਰਦੀ ਦੁੱਧੀ ਜੀ।
ਠੀਕ ਹੈ ਜੀ। ਤਾਂ ਥੋੜੀ ਜਿਹੀ ਉੱਤੋਂ ਆਪਾਂ ਕਹਿ ਸਕਦੇ ਵੀ ਥੋੜੀ ਲਿੱਸੇਪਣ ਦੇ ਵਿੱਚ ਜ਼ਰੂਰ ਆ, ਬਾਕੀ ਕੱਦ ਵੱਡਾ।
ਸੰਧੂ ਸਾਹਿਬ ਉਹ ਜੀ ਸਾਂਭ ਚਵਾਈ ਆ, ਚੰਗੀ ਕੋਈ ਸਾਂਭ ਕਰ ਲੂਗਾ ਤੇ ਦੁੱਧ ਪੰਦਰਾਂ ਕਿਲੋ ਹੀ ਕਰ ਦੇਣਾ ਵੈੜ ਨੇ।
ਹਾਂ ਲਓ ਜੀ, ਬੱਚੇ ਦੇ ਲੈ ਚੱਲੇ ਜੀ ਮਾੜਾ ਜਿਹਾ।
ਹਾਂਜੀ, ਆ ਜਾ ਆ ਜਾ ਆ ਜਾ, ਤਲਿਆਰੇ ਦੀ ਔਲ ਜੀ ਕਰਦੀ
ਲਓ ਜੀ, ਠੀਕ ਹੈ ਜੀ।
ਆ ਜੀ ਆ ਬੱਚਾ ਜੀ,
ਲਓ ਜੀ, ਮਗਰ ਬੱਚਾ ਇਹਦੇ, ਆਹ ਬੱਚਾ ਜੀ, ਠੀਕ ਹੈ ਜੀ।
ਜਰਸੀ ਜੀ।
ਠੀਕ ਹੈ ਵੀ ਕੋਮਲ।
ਲਓ ਜੀ, ਠੀਕ ਆ ਜੀ, ਬਾਰਾਂ ਕਿਲੋ ਤੇ ਕੋਈ ਭਰਾ ਸੌਦਾ ਕਰ ਲਵੇ। ਬੱਚਾ ਮਗਰ ਆ, ਠੀਕ ਆ ਜੀ, ਤੇ ਕੱਦ ਵੱਡਾ ਇਸ ਵੈੜ ਦਾ, ਬਾਕੀ ਠੰਡੀ ਧੀਰੀ ਆ, ਥਣ ਵੀ ਪੂਰਾ ਹੱਥੀ ਮੁੱਠੀ ਵਾਲਾ। ਆਹ ਵੇਖੋ ਜੀ, ਠੀਕ ਆ। ਕੋਮਲ, ਕੀ ਮੁੱਲ ਕਰਦਾ, ਦੇ ਦਾਂਗੇ ਕਿੰਨੇ ਦੀ ਅੱਜ?
ਮੁੱਲ ਸੰਧੂ ਸਾਹਿਬ ਪੰਜਾਹ ਹਜ਼ਾਰ ਕਰਦੇ ਆ, ਉਹ ਚੋਂ ਦੋ ਹਜ਼ਾਰ ਛੱਡ ਦਾਂਗੇ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੜਤਾਲੀ ਹਜ਼ਾਰ ਦੀ।
ਹਾਂਜੀ,
ਲੈਸ ਹੋਰ ਕਰਕੇ ਵਿੱਚੋਂ
ਹੋਰ ਸੰਧੂ ਸਾਹਿਬ ਲੈਸ ਕਰਕੇ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਵੱਡੀ ਛਾਲ ਮਾਰੀ ਹੈ।
ਹਾਂਜੀ, ਕੋਈ ਗੱਲ ਨਹੀਂ, ਥੋੜਾ ਬਹੁਤਾ ਕਰ ਦਾਂਗੇ ਮੌਕੇ ਤੇ ਛੋੜ ਛਾਪਾ।
ਚਲੋ ਵੀ ਲਓ ਵੀ, ਇਸ ਤਰ੍ਹਾਂ ਦੋਸਤੋ ਪਹਿਲੇ ਵੀ ਆਪਾਂ ਜ਼ਿਕਰ ਕੀਤਾ, ਜਿੰਨੀ ਵੀ ਹੋ ਸਕਦੀ ਹੈ ਗੁੰਜਾਇਸ਼ ਪੂਰੀ ਪੂਰੀ ਰਿਆਇਤ ਕਰਕੇ, ਠੀਕ ਹੈ ਜੀ, ਮਾਲ ਦਿੱਤਾ ਜਾਊਗਾ। ਤੇ ਬਾਕੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਇੰਨੇ ਦੇ ਵਿੱਚ ਮਿਲ ਜੂਗੀ। ਮੌਕੇ ਤੇ ਹੋਰ ਵੀ ਕੋਈ ਭੈਣ ਭਰਾ ਜਾਂਦਾ ਕੋਈ, ਠੀਕ ਹੈ ਜੀ, ਹੋਰ ਵੀ ਤੁਸੀਂ ਗੁਜ਼ਾਰਿਸ਼ ਕਰੋਗੇ, ਠੀਕ ਹੈ ਜੀ, ਛੋਟ ਛੱਪਾ ਹੋ ਜਾਊਗਾ ਮੌਕੇ ਤੇ, ਕੋਈ ਅੜੇ ਰਹਿਣ ਵਾਲੀ ਗੱਲਬਾਤ ਨਹੀਂ ਗੀ, ਠੀਕ ਆ। ਇੱਧਰ ਇੱਕ ਤੁਹਾਨੂੰ ਤੀਜੇ ਨੰਬਰ ਤੇ ਆਪਾਂ ਵੇਰਵਾ ਨਾਲ ਦੀ ਨਾਲ ਹੀ ਪਾਈ ਚੱਲਦੇ ਆ। ਤੀਜੇ ਨੰਬਰ ਤੇ ਆ ਵੱਛੀ ਵੇਖ ਲਓ ਤੁਸੀਂ, ਇਹ ਵੀ ਸੂਈ ਹੈ ਕੋਮਲ?
ਸੰਧੂ ਸਾਹਿਬ ਸੂਈ ਐ ਵੀ ਹਫ਼ਤੇ ਕੁ ਦੀ, ਤੇ ਪਹਿਲਾ ਸੂਆ ਮੂੰਹ ਛੇ ਦੰਦ ਦਾ।
ਹਫ਼ਤੇ ਕੁ ਦੀ। ਆਹਾ, ਛਿੱਗੀ ਆ, ਹਫ਼ਤੇ ਦੀ ਸੂਈ ਆ।
ਹਾਂਜੀ ਹਾਂਜੀ, ਛਿੱਗੀ ਆ ਮੂੰਹ।
ਕਿੰਨੇ ਕੁ ਦੁੱਧ ਤੇ ਆ ਗਈ ਹੈ?
ਸੰਧੂ ਸਾਹਿਬ ਦਸ ਕਿਲੋ ਐ ਥੱਲੇ ਦੁੱਧ ਤਿਆਰ ਜੀ।
ਦਸ ਕਿਲੋ ਆ।
ਹਾਂਜੀ, ਮਗਰ ਵੱਛਾ ਇਹਦੇ ਵੀ।
ਮਗਰ ਇਹਦੇ ਬੱਚਾ, ਬੱਚਾ ਮਗਰ।
ਹਾਂਜੀ, ਬਾਕੀ ਸੰਧੂ
ਲਓ ਜੀ, ਹਫ਼ਤੇ ਦਾ ਦੋਸਤੋ ਸੂਆ, ਠੀਕ ਹੈ ਜੀ, ਹਫ਼ਤੇ ਕੁ ਦੀ ਸੂਈ ਆ ਤੇ
ਇਹ ਧਾਰਾਂ ਮਾਰ ਕੇ ਵਿਖਾ ਦਿੰਦੇ, ਥਣ ਬਹੁਤ ਜ਼ਿਆਦਾ ਕੱਢਦੀ ਹੈ, ਵੇਖਣ ਨੂੰ ਛੋਟਾ ਲੱਗਦਾ ਥੋੜਾ, ਥਣ ਬਹੁਤ ਜ਼ਿਆਦਾ ਕੱਢਦੀ ਹੈ।
ਮਗਰਲਾ ਛੋਟਾ ਲੱਗਦਾ ਥਣ ਹਨਾ।
ਆਪਾਂ ਮੰਨ ਕੇ ਧਾਰਾਂ ਮਾਰ ਕੇ ਵਿਖਾ ਦਾਂ।
ਠੀਕ ਆ, ਕੋਈ ਨੀ ਦਿਖਾ ਦਿੰਦੇ ਆ ਜੀ।
ਹਾਂਜੀ
ਕਹੋ ਕਿ ਇੱਕ ਵਾਰੀ ਬਾਹਰ ਕੱਢ ਲਾ। ਹੈ ਪਲੂਣ ਪਹਿਲਾਂ ਨਹੀਂ ਹੈ ਬੱਚੀ।
ਹਾਂਜੀ, ਪਹਿਲਣ ਹੈ ਜੀ, ਮੂੰਹ ਛੇ ਦੰਦ ਵਿਖਾ ਹੀ ਦਿੰਦੇ।
ਲਓ ਵੀ ਪਹਿਲਣ ਬੱਚੀ ਆ, ਮੂੰਹੋਂ ਦੰਦੀ ਛਿੱਗੀ ਆ, ਕੰਨੀਆਂ ਖਲੋਤੀਆਂ ਨੇ। ਆ ਵੇਖੋ, ਕੰਨੀਆਂ ਖੜੀਆਂ ਨਾ ਜੀ।
ਖੜੀਆਂ ਖੜੀਆਂ ਸੰਧੂ ਸਾਹਿਬ ਹੋਵੇ,
ਆ ਲਓ ਜੀ, ਦੁੱਧ ਦੰਦਾ, ਠੀਕ ਹੈ ਜੀ, ਕੰਨੀਆਂ।
ਛਿੱਕ ਦੇ ਹਿਸਾਬ ਨਾਲ ਥੋੜੀ ਥੋੜੀ ਚ ਬਰਾਬਰ ਨਹੀਂ ਹੋਈ।
ਹਾਂ ਲਓ ਜੀ, ਕੰਨੀਆਂ ਖੜੀਆਂ ਨੇ, ਠੀਕ ਹੈ ਜੀ। ਸੋ ਜਵਾਨ ਨਹੀਂ ਅਜੇ ਹੋਈ ਕਿ ਤਕਰੀਬਨ ਕੋਈ ਸਾਢੇ ਤਿੰਨ, ਕੋਈ ਚਾਰ, ਪੌਣੇ ਚਾਰ ਸਾਲ ਦੀ ਉਮਰ ਆ ਸਾਰੀ, ਕੋਈ ਤਿੰਨ ਕੁ ਸਾਲ ਦੀ ਉਮਰ ਆ ਸਾਰੀ, ਠੀਕ ਹੈ ਜੀ। ਤੇ ਵੱਛੀ ਪਲੂਣ ਪਹਿਲਾ ਸੂਆ ਸੂਈ, ਹਫ਼ਤੇ ਕੁ ਦੀ, ਦਸ ਕਿਲੋ ਦੁੱਧ। ਤੇ ਬਾਕੀ ਨਾਲ ਦੀ ਨਾਲ ਹੀ ਥੋੜਾ ਜਿਹਾ ਪਸਮਾ ਕੇ ਆਪਾਂ ਥੋੜੇ ਜਿਹੇ ਧਾਰਾਂ ਕੋਈ ਦੋ ਦੋ ਚਾਰ ਚਾਰ ਵਿੱਚੋਂ ਮਾਰ ਕੇ ਜ਼ਰੂਰ ਦਿਖਾਵਾਂਗੇ, ਕਿਉਂਕਿ ਲੱਗੂਗਾ ਕਿਸੇ ਭਰਾ ਨੂੰ ਵੀ ਥਣ ਮਗਰਲੇ ਛੋਟੇ ਹੁੰਦੇ ਆ, ਤੇ ਉਹ ਕੋਈ ਡਾਊਟ ਦੇ ਵਿੱਚ ਨਾ ਭਰਾ ਰਵੇ, ਠੀਕ ਹੈ ਜੀ। ਉਹ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈ ਦਿੰਦੇ ਆ ਤੁਹਾਨੂੰ।
ਆ ਬੱਚਾ ਸੰਧੂ ਸਾਹਿਬ ਇਹਦਾ ਕਾਲ।
ਲਓ ਜੀ, ਆਹ ਬਲੈਕ ਰੰਗ ਦੇ ਵਿੱਚ ਇਹਦਾ ਬੱਚਾ, ਇਹ ਮੇਲ ਕਾਫ ਆ।
ਹਾਂਜੀ ਹਾਂਜੀ, ਉੱਥੇ ਲੈ
ਆ ਲੈ ਚਲੋ ਉੱਥੇ, ਲੈ ਚਲੋ ਉੱਥੇ, ਮਾਰਦੇ ਨੇ ਕੋਮਲ, ਖੁਰਲੀ ਤੇ ਲੈ ਚਲੋ,
ਉੱਥੇ ਲੈ ਆਓ, ਲਾ ਬੱਚਾ ਬਸ ਮਾਰ ਮਾਰ
ਲਾ ਦਿਓ ਜੀ। ਲਓ ਜੀ, ਠੀਕ ਆ।
ਬਾਕੀ ਚਵਾਈ ਚਵਾਈ ਦਾ ਭੂਰ ਛੱਟੇ ਤੋਂ ਰਹਿਤ ਹੀ ਆਪਾਂ ਵਿਖਾਈ ਦੇਣੀ ਹੈ ਸਾਰਿਆਂ ਨੂੰ। ਇਸੇ ਤਰ੍ਹਾਂ ਦੋਸਤੋ ਵੰਗਾ ਰੱਸੀ ਪਾ ਲੈਣਾ ਤੁਸੀਂ, ਠੀਕ ਆ ਜੀ।
ਸੰਧੂ ਸਾਹਿਬ ਚਵਾਈ ਚ
ਕੋਈ ਭਰਾ ਪਾਉਣਾ ਚਾਹੁੰਦਾ ਪਾ ਲਵੇ, ਨਹੀਂ ਪਾਉਣਾ ਚਾਹੁੰਦਾ ਤੇ ਤਾਂ ਵੀ ਕੁਛ ਆਂਦੀ ਨਹੀਂ ਗੀ, ਠੀਕ ਆ।
ਚਵਾਈ ਚੋਈ ਐਨ ਇੱਕ ਨੰਬਰ ਲੱਗੀ ਪੂਰੀ।
ਬਾਕੀ ਗੱਲ ਤਾਂ ਉਹ ਬਣ ਗਈ ਹੈ ਨਾ ਕੋਮਲ, ਪਸਮ ਕੇ ਤਾਂ ਥਾਂ ਦਾ ਕੋਈ ਸ਼ੱਕ ਹੀ ਨਹੀਂ ਰਹਿ ਗਿਆ।
ਸੰਧੂ ਸਾਹਿਬ ਐ ਪੂਰਾ ਮੁੱਠੀ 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 ਥਣ, ਮੁੱਠੀ ਮੁੱਠੀ ਥਣ ਸੰਧੂ ਸਾਹਿਬ ਬਹੁਤ ਜ਼ਿਆਦਾ ਕੱਢਦੀ ਆ, ਆਪਾਂ ਐਵੇਂ ਨਹੀਂ ਕਹੀ ਜਾਂਦੇ ਕਿਸੇ ਨੂੰ।
ਹਾਂ ਹਾਂ, ਨਹੀਂ ਨਹੀਂ,
ਸੌ ਕਿਲੋਮੀਟਰ ਦਾ ਬੰਦਾ ਆਇਆ ਐਵੇਂ ਕਿਸੇ ਨੂੰ ਖਰਾਬ ਕਰਨਾ ਐਵੇਂ।
ਆ ਐਡੀ ਦੂਰੋਂ ਕੋਈ ਆ ਜਾ ਚੱਲ ਕੇ ਤੇ ਬਾਅਦ ਵਿੱਚ ਇੱਥੇ ਆ ਕੇ ਆਖਿਆ।
ਸੰਧੂ ਸਾਹਿਬ ਇਹ
ਲੈ ਵੀ ਪਸਮ ਕੇ ਜਿਹੜਾ ਦੋਸਤੋ ਥਣ ਬਿਲਕੁਲ ਉਲਟ ਗੱਲਬਾਤ ਹੋ ਗਈ ਹੈ ਵੀ ਪਹਿਲਾਂ ਜਿਹੜੇ ਦਿਖਾਈ ਹੋਰ ਦੇ ਰਿਹਾ ਸੀਗਾ ਥਣ ਵੀ ਕਿਤੇ ਨਾ ਕਿਤੇ ਛੋਟਾ ਲੱਗਦਾ ਸੀਗਾ, ਵੇਖਣ ਵਾਲੇ ਵੀਰਾਂ ਨੂੰ ਵੀ ਲੱਗਦਾ। ਬਾਕੀ ਪਲੂਣ ਪਹਿਲਾਂ ਸੂਆ ਵੱਛੀ ਹੈ, ਚਵਾਈਆਂ ਚਬੂਈਆਂ ਦੇ ਵਿੱਚ ਥਣ ਬਣਾ ਜੂਗੀ, ਠੀਕ ਆ ਜੀ, ਚਵਾਈਆਂ ਚ ਆਉਂਦੀ।
ਦੇਖੋ ਸੰਧੂ ਸਾਹਿਬ ਕਿੱਦਾਂ ਇਧਰ
ਆ ਲਓ ਜੀ,
ਐ ਮੁੱਠੀ ਮੁੱਠੀ ਤੋਂ ਥਣ ਬਾਹਰ ਆਉਂਦੇ ਇਧਰ,
ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ। ਸੋ ਕੋਈ ਦੋ ਦੋ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਵਾਂਗੇ। ਵਿਖਾਉਣ ਦਾ ਮਕਸਦ ਇਹੋ ਹੀ ਆ ਵੀ ਚਵਾਈ ਦੇ ਵਿੱਚ ਹੱਥੀ ਚਵਾਈ ਦੇ ਵਿੱਚ ਆਉਣ ਵਾਲੇ ਇਹ ਥਣ ਹੈਗੇ ਆ, ਠੀਕ ਆ।
ਮੋਗਾ ਚਵਾਈ ਐ ਪੂਰੀ।
ਆ ਸੋ ਅਗਲੇ ਪਿਛਲੇ ਥਣਾਂ ਦੀ ਭਾਵੇਂ ਚਵਾਈ ਕਰੀ ਚੱਲਿਆ ਜੇ, ਠੀਕ ਹੈ ਜੀ। ਆਹ ਦੇਖੋ,
ਹਾਂ, ਜਿੱਦਾਂ ਮਰਜ਼ੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂ ਬਹੁਤ ਵਧੀਆ ਜੀ, ਠੀਕ ਆ ਜੀ, ਠੀਕ ਆ, ਠੀਕ ਆ।
ਠੀਕ ਹੈ ਜੀ।
ਲੈ ਵੀ ਕੋਮਲ, ਇੱਕ ਇਹਦਾ ਮੁੱਲ ਵੀ ਦੱਸੀਏ ਵੀਰਾਂ ਨੂੰ।
ਮੁੱਲ ਸੰਧੂ ਸਾਹਿਬ ਇਹਦਾ ਚਾਲੀ ਹਜ਼ਾਰ ਕਰਦੇ ਆ, ਉਹ ਚੋਂ ਦੋ ਹਜ਼ਾਰ ਛੱਡ ਦਾਂਗੇ, ਅਠੱਤੀ ਦੀ ਦੇ ਦਾਂਗੇ।
ਆ ਵੀ ਅਠੱਤੀ ਦੀ, ਠੀਕ ਆ ਭਰਾ।
ਹਾਂਜੀ, ਤੇ ਉਹ ਕਰ ਦਈਏ ਪੂਰੇ ਪੈਂਤੀ ਦੀ ਦੇ ਦਾਂਗੇ ਸੰਧੂ ਸਾਹਿਬ।
ਵੇਖ ਲੈ ਜੇ ਹੋਰ ਗੁੰਜਾਇਸ਼ ਹੈਗੀ ਕਰਕੇ ਦੇ ਦਈਏ ਪੈਂਤੀ ਦੀ।
ਹਾਂਜੀ, ਸ਼ੂਕ ਦੀ ਜਾਵੇ,
ਜੇ ਸ਼ੂਕਦੀ ਜਾਵੇ ਕਿ ਉਹਦੇ ਭਾਅ ਦੀ ਗੱਲ ਹੁਣ ਉੱਠਦੀ ਜਾਵੇ ਤੇ ਸ਼ੂਕਦੀ ਜਾਵੇ।
ਸ਼ੂਕ ਦੀ ਜਾਵੇ, ਜਿਹੜਾ ਉਹ ਕੰਮ ਕਰ ਦੇਣਾ।
ਚਲੋ ਵੀ ਲਓ ਵੀ ਪੈਂਤੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ ਅੱਜ।
ਖਾਣਾ ਦੇਖੋ ਸੰਧੂ ਸਾਹਿਬ ਪੂਰਾ ਕਿੱਲੇ ਗੱਡੀ ਫਿਰਦੀ ਹੁਣ।
ਮੈਂ ਨਾ ਵੀ ਵੇਖ ਹੈ, ਉਹ ਜਿਵੇਂ ਪਹਿਲਾਂ ਟੈਂਟਾਂ ਵਾਲੇ ਨਹੀਂ ਹੁੰਦੇ ਤਨਾਤਾਂ ਲਾਉਣਾ, ਉਹ ਗੱਡਦੇ ਸੀ ਨਾ ਤੰਬੂ, ਉਵੇਂ ਗੱਡੇ ਪਏ ਪੀੜੀ ਦੇ ਪਾਵੇ ਵਾਲੀ ਗੱਲ ਹੀ ਹੋ ਗਈ ਕਰਮ ਵਾਲੀ ਦੀ।
ਹਾਂਜੀ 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 ਹਾਂਜੀ, ਹੈ ਪੂਰੇ ਗੱਡੀ ਫਿਰਦੀ ਐ ਪੂਰੀ। ਹਾਂਜੀ
ਲਓ ਵੀ ਪੈਂਤੀ ਹਜ਼ਾਰ ਦੀ ਤੁਹਾਨੂੰ ਜਿਹੜੀ ਵੱਛੀ ਮਿਲ ਜੂਗੀ। ਪਲੂਣ ਪਹਿਲਾ ਸੂਆ ਵੱਛੀ ਹੈ ਤੇ ਬਹੁਤ ਥੱਲਿਓ ਕਮਾਲ ਦੀ ਹੈ ਕਰਮ ਵਾਲੀ, ਠੀਕ ਹੈ ਜੀ। ਤੇ ਪਸਮ ਪੁਸਮ ਕੇ ਜਿਹੜਾ ਤੁਹਾਨੂੰ ਥਣ ਦੇਵਾ ਵੀ ਆਪਾਂ ਦਿਖਾਇਆ। ਇੱਧਰ ਇੱਕ ਤੋਕੜ ਗੱਭਣ ਨਾਗ, ਇਹ ਵੀ ਵਿਕਾਊ ਆ, ਅਵੇਲੇਬਲ ਆ, ਠੀਕ ਆ ਜੀ। ਬਾਕੀ ਤੁਸੀਂ ਜੰਪ ਵਾਲੇ ਨੂੰ ਵੇਖੋ, ਠੀਕ ਆ ਜੀ, ਵੈੜ ਨੂੰ ਪੂਰੀ ਜੰਮੀ ਪਲੀ ਆ, ਫੁੱਲ ਹੈਵੀ ਬਾਡੀ weight ਦੇ ਵਿੱਚ ਆ। ਤੇ ਇਹ ਤੋਕੜ ਗੱਭਣ ਆ ਕੋਮਲ, ਕਿੰਨੇ ਮਹੀਨੇ ਦੀ ਗੱਭਣ ਹੈਗੀ?
ਸੰਧੂ ਸਾਹਿਬ ਇਹ ਸਾਢੇ ਤਿੰਨ ਮਹੀਨੇ ਚੈੱਕ ਪਾਸ ਆ ਜੀ।
ਸਾਢੇ ਤਿੰਨਾਂ ਮਹੀਨਿਆਂ ਦੀ, ਦੁੱਧ ਵੀ ਚਾਰ ਕਿਲੋ ਪਹਾੜੇ ਤੇ ਮਿਲਦੀ ਆ, ਠੀਕ ਆ।
ਹਾਂਜੀ, ਤੇ ਚਾਰ ਕਿਲੋ ਦੁੱਧ ਆ। ਹਾਂਜੀ, ਤੇ ਭਾੜੇ ਤੇ ਮਿਲਦੀ ਹੈ। ਹਾਂਜੀ ਹਾਂਜੀ,
ਕੋਮਲ, ਦੂਜਾ ਸੂਏ ਗਾਂ ਦੂਜੇ ਕਿ ਤੀਜੇ ਲਈ ਗੱਭਣ?
ਨਹੀਂ ਦੂਜੇ ਸੂਊਗੀ ਗਾ।
ਗਾਂ ਦੂਜਾ ਸੂਆ ਸੂਗੀ, ਠੀਕ ਆ ਵੀਰੇ।
ਹਾਂਜੀ,
ਮਾੜਾ ਮੋੜ ਕੇ ਜੂੜ ਜੜ ਪਾ ਲੈਂਦੇ ਨੂੰ,
ਮਾੜਾ ਜਿਹਾ ਵੰਗਾ ਪਾ ਲਈਏ ਸੰਧੂ ਸਾਹਿਬ, ਗਾੜੀ ਪਾੜਾ ਪਾ ਕੇ ਬਹਿ ਜਾਏ, ਕੋਈ ਚੱਕਰ ਹੀ ਕੋਈ ਨਹੀਂ।
ਠੀਕ ਆ। ਮੈਂ ਬਾਕੀ ਪਲੀ ਪਲੀਤੀ ਬੜੀ ਆ ਕੋਮਲ, ਵਜਨ ਵੇਟ ਹੀ ਬਹੁਤ ਜ਼ਿਆਦਾ।
ਸੰਧੂ ਸਾਹਿਬ ਬਾਹਲੀ ਜ਼ਿਆਦਾ ਪਲੀ ਹੈ ਜੀ।
ਲਓ ਵੀ ਕਰੋ ਚੈੱਕ। ਤੇ ਹਾਈਟ ਜਿਹੜੀ ਦੋਸਤੋ ਮੀਡੀਅਮ ਦੇ ਵਿੱਚ ਆ, ਲੰਬਾਈ ਲੰਬੂਈ ਤੁਸੀਂ ਚੈੱਕ ਕਰੋ ਤੇ ਜੰਪਲ ਵੇਖੋ ਤੁਸੀਂ ਕਰਮ ਵਾਲੀ ਨੂੰ, ਬਹੁਤ ਜ਼ਿਆਦਾ ਰਾਜੀ ਹੈ ਫੁੱਲ ਵਜਨ ਲੋਡ ਦੇ ਵਿੱਚ। ਤੇ ਚਾਰ ਮਹੀਨੇ ਦੀ ਦੱਸੀ ਗੱਭਣ, ਸਾਢੇ ਤਿੰਨਾਂ ਦੀ।
ਨਹੀਂ ਸੰਧੂ ਸਾਹਿਬ ਸਾਢੇ ਤਿੰਨ ਆ ਜੀ, ਹੋਊਗੀ ਚਾਹੁੰਦੀ ਆ, ਪਰ ਆਪਾਂ ਦਸ ਦਿਨ ਘੱਟ ਹੀ ਦੱਸਣ ਡਿਆ ਵੀ ਨਿਕਲੇ ਅਗਲੇ ਦੇ ਘਰੇ ਜਾ ਕੇ ਜਿੰਨੀਆਂ ਕਹੀ ਆ।
ਹਾਂ ਠੀਕ ਆ, ਠੀਕ ਆ। ਲਓ ਵੀ ਸਾਢੇ ਤਿੰਨਾਂ ਮਹੀਨਿਆਂ ਦੀ ਜਿਹੜੀ ਆ ਗੱਭਣ ਚੈੱਕ ਪਾਸ ਕਰਵਾਈ ਆ, ਇੱਥੋਂ ਦੀ ਚੈੱਕ ਪਾਸ ਹੋਈ। ਅੱਗੇ ਮੇਰਾ ਭਰਾ ਕੋਈ ਵੀ ਆਪਦੀ ਸਾਈ ਬਿਆਨਾ ਕਰੇ ਪੱਕਾ, ਠੀਕ ਆ ਜੀ। ਆਪਦਾ ਕੋਈ ਸ਼ੱਕ ਕਢਾਉਣਾ ਚਾਹੁੰਦਾ ਤੇ ਬੇਸ਼ੱਕ ਤੁਸੀਂ ਆਪਦੀ ਚੈੱਕ ਕਰਵਾ ਲਿਓ, ਠੀਕ ਆ। ਤੇ ਚਾਰ ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਹਾਜ਼ਰ। ਬਾਕੀ ਥਣਾ ਥੁਣਾ ਦੀ ਚੋਣ ਚਵਾ ਦੀ ਚਾਰੇ ਓਕੇ ਆ।
ਸੰਧੂ ਸਾਹਿਬ ਐ ਇੱਕ ਨੰਬਰ ਚਵਾਈ,
ਚਲੋ ਜੀ,
ਬਾਕੀ ਠੰਡੀ ਧੀਰੀ ਆ ਪੂਰੀ, ਥੋੜੀ ਡਰਦੀ ਡੁਰਦੀ ਜੀ ਆ ਕੈਮਰੇ ਤੋਂ ਆਂਦੀ ਕੁਛ।
ਲਓ ਵੀ। ਹਾਂ ਲੈ ਵੀ ਕੋਮਲ, ਇਹ ਅੱਜ ਕਿੰਨੇ ਦੀ ਦੇ ਦਾਂਗੇ ਆਪਾਂ?
ਸੰਧੂ ਸਾਹਿਬ ਮੁੱਲ ਤੇ ਇਹਦਾ ਕਰਦੇ ਚਾਲੀ ਹਜ਼ਾਰ।
ਹਾਂ ਜੀ,
ਹਾਂਜੀ, ਤੇ ਉਹ ਚ ਪੰਜ ਹਜ਼ਾਰ ਛੱਡ ਦਾਂਗੇ, ਪੈਂਤੀ ਦੀ ਦੇ ਦਾਂਗੇ।
ਪੈਂਤੀ ਦੀ।
ਹਾਂਜੀ,
ਲਓ ਵੀ ਇਹ ਪੈਂਤੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਤੇ ਉਹ ਢਾ ਦਈਏ
ਡਿਮਾਂਡ ਚਾਲੀ ਹਜ਼ਾਰ ਹੋਰ ਹੁੰਦਾ ਕੋਮਲ, ਹੋਰ ਕਰਦੇ ਬਾਈ, ਇਹਦੇ ਚ ਕਿਹੜੀ ਗੱਲ।
ਤੇਤੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਯੈਸ ਨੋ ਜੀ, ਦੇਖ ਲੈ ਹੁਣ ਤੇ ਨਹੀਂ ਹੈਗਾ ਮਨ ਦੇ ਵਿੱਚ ਕੋਈ।
ਹਾਂਜੀ, ਉਹ ਚ ਕਰ ਦਾਂਗੇ, ਕੋਈ ਗੱਲ ਨਹੀਂ, ਛੋਟ ਛਾਪਾ ਕੋਈ ਗੱਲ ਨਹੀਂ, ਕਰ ਦਾਂਗੇ ਮੌਕੇ ਤੇ ਥੋੜਾ ਬਹੁਤ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਤੇਤੀ ਹਜ਼ਾਰ ਦੇ ਵਿੱਚੋਂ ਹੋਰ ਵੀ ਛੋਟ ਛੱਪਾ ਹੋ ਜਾਊਗਾ। ਇੱਕ ਜਿਹੜਾ ਤੁਹਾਨੂੰ ਬਹਿਣੀ ਵਾਲੇ ਪਾਸੇ ਮੈਂ ਦਿਖਾ ਰਿਹਾ, ਠੀਕ ਹੈ ਜੀ। ਥਣ ਬਹੁਤ ਵਧੀਆ ਹੱਥੀ ਮੁੱਠੀ ਵਾਲਾ ਥਣ ਤੇ ਚਾਰ ਕਿਲੋ ਦੁੱਧ ਦਾ ਭਾੜਾ ਭੂੜਾ ਪਾ ਕੇ ਤੁਸੀਂ ਇਸੇ ਤਰ੍ਹਾਂ ਜਿਹੜਾ ਦੋ ਸੌ ਬੰਗਾ ਰੱਸੀ ਲਾ ਕੇ ਚਵਾਈ ਕਰ ਲਵੋਗੇ, ਠੀਕ ਹੈ ਜੀ। ਗਾਂ ਸਾਢੇ ਤਿੰਨਾਂ ਮਹੀਨੇ ਦੀ ਗੱਭਣ ਆ, ਠੀਕ ਹੈ ਜੀ। ਤੇ ਤਕਰੀਬਨ ਅੱਗੇ ਸਮਾਂ ਤੁਹਾਨੂੰ ਪਤਾ ਹੀ ਆ, ਠੀਕ ਹੈ ਜੀ। ਬੜੇ ਟਿਕਾਣੇ ਤੇ ਗਾਂ ਸੂਪੂਗੀ ਕਰਮਾਂ ਵਾਲੀ ਤੇ ਫੁੱਲ ਰਾਜੀ ਫੁੱਲ ਵਜਨ ਲੋਡ ਦੇ ਵਿੱਚ। ਇੱਧਰ ਆ ਜਾ ਤੇ ਕੋਮਲ, ਇੱਕ ਆਹ ਵੈੜ ਆਪਣੇ ਕੋਲ ਆ ਗਈ ਭਰਾ,
ਇਹ ਸੰਧੂ ਸਾਹਿਬ ਦੂਜਾ ਸੂਆ ਸੂੰਦੀ ਹੈ ਜੀ।
ਦੂਜੇ ਨਾਲ, ਠੀਕ ਹੈ ਜੀ।
ਹਾਂਜੀ,
ਢਾਂਚੇ ਢੂੰਚੇ ਦੇ ਵੀ ਕੱਦ ਕਾਠ ਦੀ ਵੱਡੀ ਹੈ। ਇਹਦਾ ਸਮਾਂ ਕਿੰਨਾ ਕੁ ਪਿਆ ਜੇ?
ਐ ਸੰਧੂ ਸਾਹਿਬ ਇਹ ਚੌਦਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ ਲਿਖਤੀ ਰੂਪ।
ਚੌਦਾਂ ਫਰਵਰੀ ਨੂੰ।
ਹਾਂਜੀ, ਦਸ ਗਿਆਰਾਂ ਕੁ ਦਿਨ ਪਏ ਆ ਤੇ ਪੰਦਰਾਂ ਕੁ ਦਿਨ ਮੰਨ ਕੇ ਜਿਹੜਾ ਭੈਣ ਭਰਾ ਮਰਜ਼ੀ ਸੌਦਾ ਕਰ ਲੈ, ਪੰਦਰਾਂ ਦਿਨ ਦੀ ਭਾਵੇਂ ਆਪਣੇ ਤੋਂ ਗਾਰੰਟੀ ਲੈ ਦੇ, ਕੋਈ ਗੱਲਬਾਤ ਨਹੀਂ।
ਉਹ ਯਾਰ ਦਸ ਗਿਆਰਾਂ ਕੁ ਦਿਨ ਪਏ ਜੇ। ਹਾਂ ਠੀਕ ਆ ਜੀ। ਥੋੜਾ ਜਿਹਾ ਅਜੇ ਕਮਲ ਥੋੜਾ ਲਾਹੇ ਬਣਾਏ ਸ਼ੁਰੂ ਜਾਣੀ ਹੋਈ ਹੈ ਜਿਹੜਾ।
ਸੰਧੂ ਸਾਹਿਬ ਮਾੜੀ ਜਿਹੀ ਸਟਾਰਟ ਹੀ ਹੋਈ ਇਹਦੇ, ਇਹ ਆਪਣੇ ਬੰਦਿਆਂ ਕੋਲ ਆਈ ਹੈ, ਪਹਿਲੇ ਸੂਏ ਦੀ ਆਪਣੇ ਤੋਂ ਵੀਡੀਓ ਪਈ ਇਹਦੀ ਬਣੀ ਤਣੀ ਦੀ, ਜੇ ਕਿਸੇ ਨੇ ਵੇਖਣੀ ਹੋਵੇ ਉਹ ਵੀ ਵਿਖਾ ਦਾਂਗੇ।
ਹਾਂ ਹਾਂ ਠੀਕ ਆ ਜੀ।
ਹਾਂਜੀ, ਨਹੀਂ ਸੰਧੂ ਸਾਹਿਬ ਦੂਜੇ ਸੂੰਦੀ।
ਤੇ ਸੂਆ ਹੁਣ ਗਾ ਤੀਜਾ, ਦੂਜਾ ਸੂਆ।
ਹਾਂਜੀ,
ਲਓ ਵੀ ਇਹ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਬਾਕੀ ਕ੍ਰੋਸ ਤੁਸੀਂ ਆਪ ਦੇਖ ਲਿਆ ਜੀ, ਆਹ ਵੇਖੋ।
ਦੁੱਧ ਸੰਧੂ ਸਾਹਿਬ ਸਤਾਰਾਂ ਅਠਾਰਾਂ ਕਿਲੋ ਤੇ ਚੱਲਦੀ ਏ।
ਹਾਂ ਬਾਕੀ ਕੋਮਲ ਗਰਲੈਂਡੋ ਦਾ ਕ੍ਰੋਸ ਆ ਗਿਆ ਵਿੱਚ, ਗਰਲੈਂਡੋ ਦਾ ਕ੍ਰੋਸ ਸੀ।
ਗਰਲੈਂਡੋ ਦਾ ਕਰਾਓ ਜੀ,
ਹਾਂ
ਹੈਗੀ ਸੰਧੂ ਸਾਹਿਬ ਘੋੜੀਆਂ ਵਰਗੀ ਉਹਦਾ।
ਪੂਰੀ ਪੂਰੀ ਵੱਡੀ ਆ। ਲਓ ਵੀ ਪੰਦਰਾਂ ਕੁ ਦਿਨ ਏਰੀਆ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ, ਠੀਕ ਆ ਜੀ। ਵੈਸੇ ਗਿਆਰਾਂ ਬਾਰਾਂ ਕੁ ਦਿਨ ਹੀ ਆ, ਬਾਕੀ ਫਿਰ ਵੀ ਕੋਈ ਦੋ ਚਾਰ ਦਿਨ ਪਸ਼ੂ ਉੱਪਰ ਲੈ ਕੇ ਜਾ ਸਕਦਾ। ਤੇ ਪਲੀ ਗੁਲੀ ਪੂਰੀ ਆ, ਤੁਸੀਂ ਵੇਖੋ ਪੂਰੀ ਗੋਲ ਆ, ਠੀਕ ਆ ਜੀ। ਤੇ ਦੂਜਾ ਸੂਆ ਇਸ ਵਾਰ ਇਹ ਸੂ ਰਹੀ ਆ। ਤੇ ਮੇਰਾ ਭਰਾ ਇੱਥੇ ਤੁਸੀਂ ਟਿੱਪ ਕੇ ਤਸੱਲੀ ਕਰ ਲਿਓ, ਕੋਈ ਤੁਸੀਂ ਵੇਖੋਗੇ ਕੋਈ ਅੱਧਾ ਕਿਲੋ ਖੰਡ ਨਾਰਮਲ ਜੇ ਲਾਏ ਬਣਾਏ ਪਈ ਆ। ਤੇ ਲੜਾ ਲੂੜਾ ਤੋਂ ਇੱਕ ਅੰਦਾਜ਼ਾ ਲਾ ਲਓਗੇ। ਬਾਕੀ ਪਿਛਲੇ ਸੂਬੇ ਦੀ ਕੋਮਲਾਂ ਦਾ ਵੀ ਬਣੀ ਥਣੀ ਵੀਡੀਓ ਆਪਣੇ ਕੋਲ ਪਈ ਹੈ, ਜਦੋਂ ਕਰਮਾਂ ਦੀ ਪੂਰੀਆਂ ਆਵਾਂ ਧਾਵਾਂ ਤੇ ਸੀ ਆਪਦੇ। ਰੰਗ ਫੈਸ਼ਨ ਤੁਸੀਂ ਆ ਚੈੱਕ ਕਰ ਲਓ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਦੂਜਾ ਸੂਬਾ।
ਆਹ ਦੇਖੋ ਜੀ।
ਬਾਕੀ ਐ ਠੰਡੀ ਧੀਰੀ ਆ, ਥੋੜੀ ਡਰਦੀ ਡਰਦੀ ਜੀ ਆ। ਹੈਗੇ ਐ ਠੰਡੀ ਧੀਰੀ ਆ ਪੂਰੀ।
ਹਾਂ ਵੀ ਚਲੋ ਨਵੀਂ ਥਾਂ ਤੇ ਤੁਹਾਡੇ ਕੋਲ ਵੀ ਅੱਜ ਭਲਕ ਕੇ ਨਾ ਪਸ਼ੂ ਆਇਆ ਹੁੰਦਾ, ਨਵੇਂ ਜੀਆਂ ਦੇ ਵਿੱਚ ਜਾ ਕੇ ਥੋੜਾ ਜਿਹਾ ਤੁਹਾਨੂੰ ਪਤਾ ਕਰ ਹੀ ਜਾਂਦਾ।
ਹਾਂਜੀ ਹਾਂਜੀ, ਭਲਕੇ ਆਈ ਹੈ ਜੀ। ਹਾਂਜੀ ਹਾਂਜੀ,
ਤੇ ਬਾਕੀ ਉੱਤੋਂ ਮੈਂ ਆ ਜਾਣਾ ਜਿਵੇਂ ਪੱਗ ਪੁੱਗ ਠੋਕ ਕੇ ਬੰਨ ਕੇ, ਉਹ ਥੋੜਾ ਡਾਕਟਰ ਡਾਕਟਰ ਦਾ ਭੁਲੇਖਾ ਵੀ ਖਾ ਜਾਂਦੀ ਹੈ ਤੇ ਉਹਨੂੰ ਪਤਾ ਹੁੰਦਾ ਵੀ ਆਹ ਆਪਣੀ ਕੀ ਸੰਤ ਸਦਾਰਾ ਚੱਕੀ ਫਿਰਦੇ, ਕੀ ਕਰਨੇ ਕੀ ਲੱਗੇ ਆ।
ਉਹ ਥੋੜੀ ਜਿਹੀ ਭੁਲੇਖਾ ਖਾ ਜਾਂਦੇ। ਹਾਂਜੀ ਹਾਂਜੀ ਹਾਂਜੀ।
ਲੈ ਵੀ ਕੋਮਲ ਦਾ ਮੁੱਲ ਕਰ ਵੀਰੇ, ਦਵਾਂਗੇ ਕਿੰਨੇ ਦੀ?
ਮੁੱਲ ਸੰਧੂ ਸਾਹਿਬ ਜੀ ਤਿਆਰ ਹੁੰਦੀ ਵੈੜ, ਵੈੜ ਤੇ ਸੰਧੂ ਸਾਹਿਬ ਪੈਂਹਠ ਹਜ਼ਾਰ ਦੀ ਵਿਕਣ ਵਾਲੀ, ਆਰਾਮ ਨਾਲ ਹੀ ਵਿਕਣ ਵਾਲੀ, ਜ਼ਿਆਦੀ ਨਹੀਂ।
ਆਹ ਪੈਂਹਠ ਦੀ। ਹੂੰ
ਤੇ ਅੱਜ ਵਾ ਕੱਚੀ ਕੁੱਚੀ ਹੈਗੇ ਭੈਣ ਭਰਾ ਦੇ ਸਾਹਮਣੇ ਹੀ ਆ।
ਆ ਚਲੋ ਕੋਈ ਦਸ ਪੰਦਰਾਂ ਦਿਨ ਦੀ ਕਹਾਣੀ ਹੈਗੀ ਆ।
ਹਾਂਜੀ ਹਾਂਜੀ, ਤੇ ਅੱਜ ਪੰਜਾਹ ਹਜ਼ਾਰ ਮੁੱਲ ਕਰਦੇ ਆ, ਉਹ ਚ ਪੰਜ ਹਜ਼ਾਰ ਛੋੜ ਕਰ ਦਾਂਗੇ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ।
ਹਾਂਜੀ,
ਠੀਕ ਆ ਜੀ। ਲਓ ਵੀ ਬਿਲਕੁਲ ਪੰਜਾਹ ਹਜ਼ਾਰ ਦੋਸਤੋ ਐਡੀ ਵੱਡੀ ਵੈੜ ਦਾ ਮੁੱਲ ਆ ਤੇ ਪੰਤਾਲੀ ਹਜ਼ਾਰ ਲੈ ਦੇ ਆ, ਠੀਕ ਆ।
ਕੋਈ ਗੱਲ ਨੀ, ਮੌਕੇ ਥੋੜਾ ਬਾਲਾ ਛੋੜ ਛੱਪਾ ਕਰ ਦਾਂਗੇ।
ਉਹਦੇ ਵਿੱਚੋਂ ਵੀ ਛੋੜ ਛੱਪੇ ਦੀਆਂ ਗੱਲਾਂ ਕੋਮਲ ਕਰਦਾ ਰਹਿੰਦਾ ਵੀ ਛੋੜ ਛੱਪੇ ਉਹਦੇ ਵਿੱਚੋਂ ਵੀ ਹੋਣਗੇ। ਉਹ ਮੇਰਾ ਭਰਾ ਤੁਸੀਂ ਜਿੱਥੇ ਵੀ ਤਾਲਮੇਲ ਪੈਂਦਾ ਤੁਸੀਂ ਬਿਠਾ ਲਿਓ ਆਪਦਾ। ਬਾਕੀ ਪੰਤਾਲੀ ਹਜ਼ਾਰ ਆਪਦਾ ਹੱਕ ਰੱਖਦੀ ਹੈ ਵੈੜ, ਜਿੱਡੇ ਕੱਦ ਬੁੱਤ ਦੇ ਵਿੱਚ ਆ, ਜਿੱਡੀ ਪਲੀ ਪਲੀਤੀ ਆ। ਬਾਕੀ ਮੇਰਾ ਭਰਾ ਡਿਸੀਜਨ ਤੁਸੀਂ ਲੈਣਾ ਹੁੰਦਾ, ਕਿਉਂਕਿ ਪਸ਼ੂ ਜਦੋਂ ਖਰੀਦਣਾ ਹੁੰਦਾ ਆਪਾਂ, ਠੀਕ ਹੈ ਜੀ, ਸੌ ਤਰ੍ਹਾਂ ਸਾਰੇ ਵਿਚਾਰ ਵਟਾਂਦਰਾ ਕਰਕੇ ਪਸ਼ੂ ਖਰੀਦਿਆ ਜਾਂਦਾ। ਬਾਕੀ ਆ ਤੁਹਾਨੂੰ ਇੱਕ ਵਾਰੀ ਆਪਾਂ ਬਹਿਣੀ ਵਾਲੇ ਪਾਸਿਓਂ ਥਣ ਨਜ਼ਦੀਕ ਤੋਂ ਦਿਖਾ ਦਈਏ। ਥਣ ਕਰਮ ਵਾਲੀ, ਠੀਕ ਹੈ ਜੀ, ਪਸਮ ਪਸਮ ਕੇ ਪੂਰਾ ਹੱਥੀ ਮੁੱਠੀ ਵਾਲੇ ਬਣਾਊਗੀ ਤੇ ਲੇਵਾ ਲੂਵਾ ਤੁਸੀਂ ਵੇਖੋ ਥੋੜਾ ਜਿਹਾ ਅੱਗੋਂ ਬਣਾਉਣਾ ਸ਼ੁਰੂ ਕਰ ਲਿਆ, ਠੀਕ ਹੈ ਜੀ। ਤੇ ਪੰਦਰਾਂ ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਪੰਤਾਲੀ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ।
ਇਹ ਸੰਧੂ ਸਾਹਿਬ ਮੁੱਲ ਅੱਜ ਦਾ ਹੀ ਹੋਊਗਾ, ਇਹ ਜੇ ਆਪਾਂ ਪੰਦਰਾਂ ਦਿਨ ਨੂੰ ਤਿਆਰ ਕਰਕੇ ਵੇਖਦੇ ਫਿਰ ਆਪਾਂ ਪੈਂਹਠ ਦੀ ਦੇਵਾਂਗੇ।
ਅੱਛਾ ਜੀ, ਉਹ ਚਲੋ ਫਿਰ ਕੋਮਲ, ਚਲੋ ਉਹਦਾ ਫਰਕ ਪਿਆ ਹੀ ਜਾਂਦਾ ਫਿਰ ਥੋੜਾ ਬਹੁਤਾ, ਕੋਈ ਸਾਂਭ ਸੰਭਾਲ ਦਾ ਉਹਦਾ ਪਤਾ ਖੇਚਲ ਪੈਂਦੀ ਆ ਰੋਜ਼ ਦਾ।
ਹਾਂਜੀ ਹਾਂਜੀ, ਫਿਰ ਪਾਊਗਾ ਫਰਕ, ਫਿਰ ਪੈ ਹੀ ਜਾਣਾ ਜੀ। ਹਾਂਜੀ ਹਾਂਜੀ, ਕੋਈ ਸਾਂਭ ਲੂਗਾ ਭੈਣ ਭਰਾ ਦੇ ਨਫਾ ਵੀ ਦਊਗੀ, ਜੇ ਕਿਸੇ ਘਰੇ ਰੱਖਣਾ ਦਊ ਫਿਰ ਉਹਨੂੰ ਸਸਤੀ ਮਿਲ ਜੂਗੀ।
ਹਾਂ ਠੀਕ ਹੈ ਵੀਰੇ, ਠੀਕ ਆ।
ਹਾਂਜੀ,
ਲਓ ਵੀ ਇਹ ਦੋਸਤੋ ਨਾਗ ਨੇ ਅੱਜ ਕੋਮਲ ਹੋਣਾ ਦੇ ਕਿੱਲੇ ਤੇ ਟੋਟਲ ਪੰਜ ਨਾਗ ਤੁਹਾਨੂੰ ਦਿਖਾਏ ਆ, ਚਾਰ ਵਹਿੜਾਂ ਤੇ ਇੱਕ ਝੋਟੀ ਦਿਖਾਈ ਆ। ਬਹੁਤ ਵਧੀਆ ਪਹਿਲਾ ਸੂਆ ਪਲੂਣਾ ਝੋਟੀ ਨੇ ਸੂਣਾ ਤੇ ਮੂੰਹੋਂ ਦੰਦੀ ਚੌਗੀ ਆ, ਜਿੱਦਾਂ ਮਰਜ਼ੀ ਇੱਥੇ ਆਣ ਕੇ ਤੁਸੀਂ ਆਪਣਾ ਕਨਫਰਮ ਕਰ ਸਕਦੇ ਹੋ। ਤੇ ਇਹ ਅੱਜ ਪਸ਼ੂ ਆ। ਤੇ ਕੋਮਲ ਇੱਕ ਨੰਬਰ ਆਪਣੇ ਘਰ ਸਾਂਝੇ ਵੀਰ।
ਨੰਬਰ ਸੰਧੂ ਸਾਹਿਬ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਜਾਣੀ ਕਿ ਸਰਹਾਲੀ ਤੋਂ ਦੋ ਤਿੰਨ ਕਿਲੋਮੀਟਰ ਆ ਜੀ।
ਹਾਂਜੀ ਹਾਂ
ਹਾਂਜੀ, ਜਿਹਨੇ ਭੈਣ ਭਰਾ ਨੇ ਮਾਲ ਲੈਣਾ ਆਪਦੀ ਐਂ ਤਸੱਲੀ ਕਰਕੇ ਖੜੇ, ਚੋਣ ਵਾਲੀਆਂ ਚੋ ਕੇ ਖੜੇ, ਗੱਬਣਾ ਤਿੱਪ ਕੇ ਖੜੇ।
ਠੀਕ ਆ ਜੀ। ਆ ਬਿਲਕੁਲ ਜੀ ਬਿਲਕੁਲ।
ਹਾਂਜੀ, ਆਪਦੀ ਤਸੱਲੀ ਕਰੇ ਐ। ਹਾਂਜੀ।
ਲਓ ਵੀ ਇਹ ਗੱਲਾਂ ਬਾਤਾਂ ਸੀ, ਠੀਕ ਹੈ ਜੀ। ਇਹ ਨਗ ਤੁਹਾਨੂੰ ਆਪਾਂ ਦਿਖਾਉਣੇ ਸੀਗੇ। ਬਾਕੀ ਆਓ ਇੱਥੇ ਆਣ ਕੇ ਗੱਲਬਾਤ ਬਣ ਜਾਊਗੀ। ਕੋਈ ਭਰਾ ਆਨਲਾਈਨ ਮੰਗਾਉਣਾ ਚਾਹੁੰਦਾ ਤੇ ਜੋ ਗੱਲਬਾਤ ਤੁਹਾਨੂੰ ਦੱਸੀ ਕੀਤੀ ਗਈ ਆ ਉਸ ਤੇ ਡਿਪੈਂਡ ਹੋ ਕੇ ਵੀ ਤੁਸੀਂ ਸੌਦਾ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।